ਤੁਜੋੜਿਆ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਵਦਾਸ ਸਵਾਲ ਕਰਦਾ ਹੈ ਜਿੱਥੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਅਤੇ ਗੈਂਗਸਟਰਾਂ ਦੇ ਖਾਤਮੇ ਲਈ ਲਗਾਤਾਰ ਸਰਕਾਰ ਵੱਲੋਂ ਸਖਤ ਆਦੇਸ਼ ਨੇ ਤਾਂ ਇੱਕ ਗਠਨ ਕੀਤੀ ਗਈ ਟੀਮ ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ ਲਗਾਤਾਰ ਗੈਂਗਸਟਰਾਂ ਨੂੰ ਫੜਿਆ ਜਾ ਰਿਹਾ ਹੈ ਇਸੇ ਤਰ੍ਹਾਂ ਹੀ ਫ੍ਰੀਕਵਡ ਪੁਲਿਸ ਅਤੇ ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ ਅਰਸ਼ਦ ਅੱਤਵਾਦੀ ਦੇ ਦੋਸਤ ਗੁਰਕਿਆਂ ਨੂੰ ਫੜਨ ਦਾ ਦਾਵਾ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ ਦੋ ਪਿਸਟਲ ਅਤੇ 6 ਰੌਂਦ ਬਰਾਂਦ ਕੀਤੇ ਗਏ ਨੇ ਪੰਜਾਬ ਸਰਕਾਰ ਦਾ ਜਿਹੜਾ ਪਾਇਲਟ ਪ੍ਰੋਜੈਕਟ ਹੈ ਅਪਰਾਧ ਮੁਕਤ ਸੂਬਾ ਬਣਾਉਣਾ ਉਸੇ ਤਹਿਤ ਸ਼੍ਰੀ ਗੌਰਵ ਜੱਧਵ ਜੀ ਜੀਪੀ ਸਾਹਿਬ ਵੱਲੋਂ ਸਾਡੇ ਐਸਐਸਪੀ ਸ਼੍ਰੀ ਨਤੀ ਪ੍ਰਗਿਆ ਜੈਨ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਏਜੀਟੀਐ ਐਂਟੀ ਗੈਂਗਸਟਰ ਟਾਸਕ ਫੋਰਸ ਤੇ ਸਾਡੀ ਫ੍ਰੀਡਕੋਟ ਪੁਲਿਸ ਨੇ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਇੰਟਰਨੈਸ਼ਨਲ ਗੈਂਗਸਟਰ ਜਿਹੜਾ ਅਰਸ਼ ਡਾਲਾ ਉਹਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਡਿਸਟ੍ਰਿਕਟ ਫਰੀਦਕੋਟ ਦੇ ਵਿੱਚੋਂ ਇਹ थाना ਸਾਦਕ ਦੇ ਏਰੀਏ ਦੇ ਵਿੱਚੋਂ ਤੇ ਜਿਨ੍ਹਾਂ ਦੇ ਕੋਲ ਦੋ ਇਲੀਗਲ ਵੈਪਨ ਉਹ ਰਿਕਵਰ ਕੀਤੇ ਆ ਜਿਨ੍ਹਾਂ ਦੀ ਮੁੱਢਲੀ ਪੁੱਛਗਛ ਤੋਂ ਇਹਨਾਂ ਦਾ ਇਹ ਪਤਾ ਲੱਗਿਆ ਹੈ ਕਿ ਇਹਨਾਂ ਨੇ ਕਿਸੇ ਨੂੰ ਟਾਰਗੇਟ ਕਰਨਾ ਸੀ ਕਿ ਟਾਰਗੇਟ ਕਿਲੀ ਕਰ ਰਹੀ ਸੀ ਤੋਂ ਇਹ ਦੋਨਾਂ ਨੂੰ ਕਾਬੂ ਕਰਕੇ ਇੱਕ ਬਹੁਤ ਵੱਡਾ ਅਪਰਾਧ ਨੂੰ ਰੋਕਿਆ ਹੈ ਇੱਕ achi kamyabi hai ਸਾਡੇ ਸਾਂਝੇ آپریشن ਦੀ ਇਸ ਹਰਨ ਵਾਲੀ ਰਿਪੋਰਟ ਕੀ ਇਹ ਦੋ ਅਪਰਾਧੀ ਇੱਕ ਮਿਸ਼ਾਲ ਸਿੰਘ ਹੈ ਜੀ ਦੂਜੇ ਊਂਕਾਰ ਸਿੰਘ ਹੈ ਜਿਹੜਾ ਵਿਸ਼ਾਲ ਸਿੰਘ ਦਾ ਫੂਜਪੁੱਤਰ ਹੈ ਔਰ ਜਿਹੜਾ ਸੌਰੀ ਜਿਹੜਾ ਊਂਕਾਰ ਸਿੰਘ ਪੁੱਤਪੁੱਤਰ ਜਿਹੜਾ ਵਿਸ਼ਾਲ ਹੈ ਇਹ ਮੁੱਖ ਸਰਸਾ ਦਾ ਪਰ ਪੱਲਾ ਨੂੰ ਨਾਲੇ ਦਰਜ ਹੈ ਹਾਂਜੀ ਇਹਨਾਂ ਦਾ ਪਿਛਲਾ ਰਿਕਾਰਡ ਵੀ ਅਸੀਂ ਚੈੱਕ ਕਰਾਇਆ ਹੈਗਾ ਦੋਨਾਂ ਦੇ ਉੱਤੇ ਕਾਫੀ ਸੀਨੀਅਰ ਸਕ੍ਰਾਈਮ ਦੇ ਮਰਡਰ ਵਗੈਰਾ ਦੇ ਹੀ ਬੱਚੇ ਦਰਜ ਆ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਨਰਮਾਂਟ ਲਈ ਕੀਤੀ ਜਾਏਗੀ ਕੀ ਕਲਾਸੇ ਹੁੰਦੇ ਉਹ ਲੈਟਰ ਆ ਸਰ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਸੀ ਕਿਉਂਕਿ ਅਸਟਲਾ ਨਾਲ ਇਹਨਾਂ ਦਾ ਜਿਹੜਾ ਇਸ ਤਰ੍ਹਾਂ ਉਹਨਾਂ ਨਾਲ ਰਿਲੇਟਡ ਸੀ ਉਹਨਾਂ ਦੀ ਇਨਫੋਰਮੇਸ਼ਨ ਇਹ ਜੋ ਪ੍ਰਾਈਮਾਫੇਸੀ ਮੁਟਲੇ ਤੋਂ ਉੱਤੇ ਜੋ ਪਤਾ ਲੱਗ ਰਿਹਾ ਹੈ ਉਹ ਇਹ ਹੈ ਕਿ ਜਿਹੜਾ ਇਹਨਾਂ ਦਾ ਫਾਰਮ ਤੋਂ ਹੈਂਡਲਰ ਬੈਠਾ ਹੈ ਇਹਨਾਂ ਨੂੰ ਓਪਰੇਟ ਕਰ ਰਿਹਾ ਔਰ ਉਹਨਾਂ ਹੀ ਜਗ੍ਹਾ ਇਹਨਾਂ ਨੂੰ ਕੋਈ ਟਾਸਕ ਦਿੱਤਾ ਜਿਹਦੀ ਇਹ ਰੈਕੀ ਕਰ ਰਹੀ ਸੀ ਤੋਂ ਇਸੇ ਕਰਕੇ ਹੀ ਕੋਈ ਸਾਡੇ ਕੋਲ ਬਲੂ ਆ ਗਿਆ ਤੇ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਨੂੰ ਅਰੈਸਟ ਕੀਤਾ ਜਿਹੜਾ ਵਿਸ਼ਾਲ ਨਾਮਕ ਹੈ ਵਿਅਕਤੀ ਦੱਸਿਆ ਇਹ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵੀ ਬੇਲ ਤੇ ਚੱਲਦੇ ਸੀ ਯਾਨੀ ਕਿ ਜਵਾਨ ਹਾਂ ਇਹਦੇ ਤੇ ਪਹਿਲੇ ਵੀ ਮੁਕਦਮੇ ਦਰਜ ਹੁੰਦੇ ਸਾਡੇ ਕੋਲ ਦੋ ਮੁਕਦਮੇ ਦਰਜ ਜਿਹੜਾ ਇਹ ਵੀ ਅਟੈਂਪਟ ਟੂ ਮਰਡਰ 307 ਦਾ ਹੀ ਹੈ ਤੋਂਦੂ ਲਾਵਾ ਰੈਪ ਆਰਮਜ਼ ਐਕਟ 307 ਦਾ ਵੀ ਮੁਕਦਮਾ ਦਰਜ ਹੈ ਪਤਾ ਲੱਗਾ ਕਿਸ ਟਾਰਗੇਟ ਕੀ ਸੀਗਾ ਉਹ ਫਿਰ ਤੁਹਾਡੇ ਨਾਲ ਲੀਡਰ ਹੋਣ ਦੇ ਸਿ ਜਾਂਨ ਦੀ ਫਰਦਰ ਕਲੀਅਰ ਕਰ ਲਈ ਉਹ ਸਾਰੀ ਗੱਲਾਂ ਤੁਹਾਨੂੰ ਦੱਸਾਂਗਾ